ਸਾਡੇ ਅਗਲੇ ਕਵੀ ਨਵੀਨ ਜੋਤ ਆਪਣੀ ਮਾਂ ਤੋਂ ਦੂਰ ਰਹਿ ਕੇ ਕੀ ਕੁਝ ਸਿੱਖ ਗਏ ਨੇ, ਬਾਖੂਬੀ ਪੇਸ਼ ਕਰਨਗੇ।
ਧੰਨਵਾਦ ਜੀ। ਮੇਰਾ ਸੋਹਣਾ ਦੇਸ ਪੰਜਾਬ, ਚੜ੍ਹਦੇ ਸੂਰਜ ਵਾਂਗ ਲਿਸ਼ਕੇ ਮੇਰਾ ਸੋਹਣਾ ਦੇਸ ਪੰਜਾਬ, ਪੰਜ ਦਰਿਆ ਹੁਣ ਮਿਲ ਜਾਣ ਆ ਕੇ, ਮੇਰਾ ਇਹੀ ਏਕ ਖ਼ੁਆਬ। ਨਾ ਕਹੇ ਕੋਈ ਚੜ੍ਹਦਾ ਝੁੰਮਰਾ, ਨਾ ਕਹੇ ਕੋਈ ਲਹਿੰਦਾ, ਸੁਣ ਲੈ ਇਸ ਨਿਮਾਣੇ ਦੀ ਜੋ ਇੱਕ ਪੰਜਾਬ ਹੈ ਕਹਿੰਦਾ। ਲਿਖਦਾ ਸ਼ਾਇਰੀ ਮਾੜੀ ਮੋਟੀ, ਹੁਣ ਵਿੱਚ ਟੋਰਾਂਟੋ ਰਹਿੰਦਾ, ਪਰ ਜੜ੍ਹਾਂ ਉਹਦੀਆਂ ਵਿੱਚ ਜਲੰਧਰ, ਤੇ ਕਰਦਾ ਯਾਦ ਹੈ ਰਹਿੰਦਾ। ਨਾ ਕਹੇ ਕੋਈ ਚੜ੍ਹਦਾ ਝੁੰਮਰਾ, ਨਾ ਕਹੇ ਕੋਈ ਲਹਿੰਦਾ। ਜਦ ਪੜ੍ਹਾਂ ਮੈਂ ਬੁੱਲ੍ਹੇ ਸ਼ਾਹ ਨੂੰ ਝੁੰਮਰਾ, ਕਸੂਰ ਯਾਦ ਆ ਜਾਂਦਾ। ਬੇਗਾਨੇ ਕਹਿਣ ਨੂੰ ਚਿੱਤ ਨਹੀਂ ਕਰਦਾ, ਮੇਰੇ ਦਿਲ ਨੂੰ ਝੋਰਾ ਖਾਂਦਾ। ਜਦ ਦੇਖਾਂ ਝੰਗ ਨੂੰ ਨਕਸ਼ੇ ਤੇ, ਵਾਰਿਸ ਸ਼ਾਹ ਨੂੰ ਵਾਜਾਂ ਮਾਰਾਂ, ਉਹ ਸੁਣਾ ਜਾ ਹੀਰ ਮੈਨੂੰ ਆ ਕੇ ਇੱਕ ਵਾਰ, ਇਹੀ ਅਰਜ਼ ਗੁਜ਼ਾਰਾਂ। ਕੋਈ ਤਾਂ ਗੱਲ ਜ਼ਰੂਰ ਹੋਊ, ਤਾਂ ਹੀ ਮੁਲਤਾਨ ਯਾਦ ਆ ਜਾਂਦਾ। ਜਦ ਪੜ੍ਹਾਂ ਮੈਂ ਬੁੱਲ੍ਹੇ ਸ਼ਾਹ ਨੂੰ ਝੁੰਮਰਾ, ਕਸੂਰ ਯਾਦ ਆ ਜਾਂਦਾ। ਆਖਰੀ ਸ਼ੇਰ ਜੀ, ਕਹਿੰਦਾ, ਕਿਉਂ ਰੁਕ ਜਾਂਦੇ ਤੇਰੇ ਪੈਰ ਓ ਝੁੰਮਰਾ, ਜਦ ਪਹੁੰਚੇ ਵਾਘੇ ਬਾਰਡਰ ਤੇ। ਕਿਹਨੇ ਵੰਡਤਾ ਮੇਰਾ ਸੋਹਣਾ ਦੇਸ ਕਿਸੇ ਗੋਰੇ ਅਫਸਰ ਦੇ ਆਰਡਰ ਤੇ। ਇੰਜ ਜਾਪੇ ਕੋਈ ਵਾਜਾਂ ਮਾਰੇ ਮੈਨੂੰ ਬੈਠਾ ਕੱਚੇ ਘਰ ਦੇ ਗਾਡਰ ਤੇ। ਕਿਉਂ ਰੁਕ ਜਾਂਦੇ ਤੇਰੇ ਪੈਰ ਓ ਝੁੰਮਰਾ, ਜਦ ਪਹੁੰਚੇ ਵਾਘੇ ਬਾਰਡਰ ਤੇ। ਕੋਈ ਖੋਲ੍ਹ ਦਿਓ ਹੁਣ ਲੱਗੇ ਕੁੰਡੇ, ਅਸੀਂ ਇੱਕ ਹੋ ਜਾਈਏ ਜਨਾਬ। ਪੰਜ ਦਰਿਆ ਹੁਣ ਮਿਲ ਜਾਣ ਆ ਕੇ, ਮੇਰਾ ਇਹੀ ਇੱਕ ਖ਼ੁਆਬ। ਚੜ੍ਹਦੇ ਸੂਰਜ ਵਾਂਗ ਲਿਸ਼ਕੇ ਮੇਰਾ ਸੋਹਣਾ ਦੇਸ ਪੰਜਾਬ, ਮੇਰਾ ਸੋਹਣਾ ਦੇਸ ਪੰਜਾਬ। ਮਾਂ ਦੀਆਂ ਦੁਆਵਾਂ, ਸਮਾਂ ਨਹੀਂ ਮੈਂ ਬਰਬਾਦ ਕਰੂੰਗਾ ਇਸ ਲਈ। ਕਿਵੇਂ ਮੋੜੇਂਗਾ ਮੁੱਲ ਤੂੰ ਝੁੰਮਰਾ ਮਾਂ ਦੀਆਂ ਦੁਆਵਾਂ ਦਾ? ਰੋਜ਼ ਕਹਿ ਦਿੰਦਾ ਏ ਮੈਂ ਮੁੜ ਆਵਾਂਗਾ, ਪਰ ਫਸ ਗਿਆ ਆ ਕੇ ਹੁਣ ਤੂੰ ਵਿੱਚ ਪਰਦੇਸਾਂ। ਸਮਾਂ ਬੁਰਾ ਨਹੀਂ ਹੁੰਦਾ ਕਦੇ ਮਿੱਠੀਆਂ ਜੇਲ੍ਹਾਂ ਦੀਆਂ ਸਜ਼ਾਵਾਂ ਦਾ। ਨਵਾਂ ਸੂਟ ਲੈਣ ਲਈ ਤਰਸਣਾ ਤੇਰਾ, ਹਾਲੇ ਵੀ ਮੈਨੂੰ ਯਾਦ ਏ। ਇੱਕ ਇਹੀ ਸੁਪਨਾ ਰੋਜ਼ ਦਾ ਤੇਰਾ, ਕਰ ਦਿੰਦਾ ਮੇਰੀ ਨੀਂਦ ਬਰਬਾਦ ਏ। ਪੈਰੀਂ ਜੁੱਤੀ ਨਵੀਂ ਤੇਰੇ ਲਈ ਲੈ ਕੇ ਆਪਣੇ ਹੱਥੀਂ ਫੇਰ ਸਜਾਵਾਂਗਾ। ਰੋਜ਼ ਕਹਿ ਦਿੰਦਾ ਏ ਮੈਂ ਮੁੜ ਆਵਾਂਗਾ, ਪਰ ਸਮਾਂ ਬੁਰਾ ਨਹੀਂ ਹੁੰਦਾ ਕਦੇ ਮਿੱਠੀਆਂ ਜੇਲ੍ਹਾਂ ਦੀਆਂ ਸਜ਼ਾਵਾਂ ਦਾ। ਜਾਂਦੀ ਵਾਰ ਮੇਰੇ ਤੂੰ ਚੁੰਨੀ ਓਹਲੇ ਰੋਈ ਸੀ, ਪਤਾ ਨਹੀਂ ਕਿੰਨੀ ਵਾਰ ਮੈਨੂੰ ਤੂੰ ਚੇਤੇ ਕਰ ਜਦ ਖੋਈ ਸੀ। ਤੋੜਦਾ ਨਹੀਂ ਸੀ ਡੱਕਾ ਜਦੋਂ ਪਿੰਡ ਵਿੱਚ ਜਦ ਮੈਂ ਹੁੰਦਾ ਸੀ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ ਕਹਿੰਦਾ ਰਹਿੰਦਾ ਹੁੰਦਾ ਸੀ। ਪਾਣੀ ਵੀ ਬੈਠਾ ਮੰਜੇ ਤੇ ਮੰਗਦਾ ਰਹਿੰਦਾ ਹੁੰਦਾ ਸੀ। ਭਾਂਡੇ ਚੱਕ ਲਓ, ਖਾ ਕੇ ਰੋਟੀ ਆਵਾਜ਼ ਜਿਹੀ ਮਾਰ ਦਿੰਦਾ ਸੀ। ਤੇਥੋਂ ਦੂਰ ਰਹਿ ਕੇ ਭਾਂਡੇ ਧੋਣੇ ਵੀ ਸਿੱਖ ਗਿਆ ਏ।
ਬਹੁਤ ਅੱਛਾ।
ਦਾਲ ਰੋਟੀ ਵੀ ਆਪੇ ਲਾਹੁਣੀ ਸਿੱਖ ਗਿਆ ਏ। ਜਲਦੀ ਆ ਕੇ ਤੈਨੂੰ ਆਪਣੇ ਹੱਥੀਂ ਬਣਾ ਖਵਾਵਾਂਗਾ। ਰੋਜ਼ ਕਹਿ ਦਿੰਦਾ ਏ ਮੈਂ ਮੁੜ ਆਵਾਂਗਾ, ਪਰ ਫਸ ਗਿਆ ਆ ਕੇ ਹੁਣ ਤੂੰ ਵਿੱਚ ਪਰਦੇਸਾਂ। ਸਮਾਂ ਬੁਰਾ ਨਹੀਂ ਹੁੰਦਾ ਕਦੇ ਮਿੱਠੀਆਂ ਜੇਲ੍ਹਾਂ ਦੀਆਂ ਸਜ਼ਾਵਾਂ ਦਾ।
ਬਹੁਤ ਅੱਛਾ।
ਧੰਨਵਾਦ ਜੀ। ਆਖਰੀ ਸ਼ੇਰ ਕਹਿੰਦੇ, 100 ਦਾ ਨੋਟ ਮਰੋੜ ਜਦ ਤਲੀ ਮੇਰੀ ਤੂੰ ਧਰਿਆ ਸੀ, ਹੰਝੂ ਅੱਖਾਂ ਵਿੱਚ ਲੈ ਕੇ ਬੁੱਕਲ ਆਪਣੀ ਵਿੱਚ ਕੱਸਿਆ ਸੀ। ਦਿੱਲੀ ਤੱਕ ਛੱਡ ਕੇ ਆਊਂ, ਜਿੱਦ ਨਾਲ ਗੱਡੀ 'ਚ ਬੈਠੀ ਸੀ। ਖਾਂਦਾ ਪੀਂਦਾ ਰਹੀਂ ਪੁੱਤਰਾ, ਮਿੰਟ ਮਿੰਟ ਤੇ ਕਹਿੰਦੀ ਸੀ। ਜਾ ਕੇ ਆਟਾ ਗੁੰਨ੍ਹਦਾ ਹੋਇਆ ਫੋਨ ਤੈਨੂੰ ਮੈਂ ਲਾਵਾਂਗਾ।
ਵੀਡੀਓ ਕਾਲ ਲਾ ਕੇ ਤੈਨੂੰ ਰੋਟੀ ਫੇਰ ਮੈਂ ਖਾਵਾਂਗਾ, ਛੁੱਟੀਆਂ ਹੁੰਦੇ ਸਾਰ ਹੀ ਟਿਕਟ ਇੰਡੀਆ ਦੀ ਕਰਾਵਾਂਗਾ। ਖੁਸ਼ ਰਹੀਂ ਤੂੰ ਮਾਏ ਮੇਰੀਏ, ਛੇਤੀ ਮਿਲਣ ਮੈਂ ਆਵਾਂਗਾ। ਆਵਾਂਗਾ ਫਿਰ ਤੈਨੂੰ ਹਿੱਕ ਨਾਲ ਲਾਵਾਂਗਾ, ਮਾਏ ਮੇਰੀਏ ਮੈਂ ਰੀਝਾਂ ਤੇਰੀਆਂ ਸਭ ਪੁਗਾਵਾਂਗਾ। ਪਰ ਸਮਾਂ ਪੂਰਾ ਨਹੀਂ ਹੁੰਦਾ ਕਦੇ ਮਿੱਠੀਆਂ ਜੇਲ੍ਹਾਂ ਦੀਆਂ ਸਜ਼ਾਵਾਂ ਦਾ, ਮਿੱਠੀਆਂ ਜੇਲ੍ਹਾਂ ਦੀਆਂ ਸਜ਼ਾਵਾਂ। ਧੰਨਵਾਦ ਜੀ। ਇੱਕ ਸ਼ੇਰ ਇਮੀਗ੍ਰੈਂਟਸ ਲਈ। ਇੱਕ ਸ਼ਾਇਰੀ ਲਿਖਾਂ ਉਹਨਾਂ ਵਾਸਤੇ ਜੋ ਛੱਡ ਆ ਗਏ ਨੇ ਦੇਸ ਇੱਕ ਆਸ ਤੇ, ਕਿ ਮੰਜ਼ਿਲ ਸਾਡੇ ਰਾਹ ਬਣੂਗੀ, ਤੁਸੀਂ ਚੱਲਦੇ ਰਹੋ ਚੰਗੇ ਰਾਸਤੇ, ਤਰੱਕੀ ਤੁਹਾਡੇ ਪੈਰ ਚੁੰਮੂਗੀ, ਤੁਸੀਂ ਚੱਲਦੇ ਰਹੋ ਚੰਗੇ ਰਾਸਤੇ। ਮੈਂ ਇਹਨੂੰ ਅਧੂਰੀ ਛੱਡ ਦੂੰਗਾ ਕਿਉਂਕਿ ਇੱਕ ਸ਼ਾਇਰੀ ਮੈਂ ਪਾਤਰ ਸਾਹਿਬ ਲਈ ਲਿਖੀ ਸੀ ਕੱਲ੍ਹ ਹੀ, ਤੇ ਮੈਨੂੰ ਲੱਗਦਾ ਉਹ ਜ਼ਿਆਦਾ ਜ਼ਰੂਰੀ ਆ। ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ, ਤੁਸੀਂ ਸਾਰਿਆਂ ਨੇ ਸੁਣੀ ਹੋਊਗੀ। ਪਿੰਡ ਜਦੋਂ ਛੱਡਿਆ ਸੀ ਯਾਰ ਪਿੱਛੇ ਰਹਿ ਗਏ, ਰਾਹਾਂ ਜੋ ਮੈਂ ਬਦਲੀਆਂ ਤਾਂ ਪਿਆਰ ਪਿੱਛੇ ਰਹਿ ਗਏ। ਰਹਿ ਗਏ ਉਹ ਮੇਲੇ ਜੋ ਸੰਗ ਯਾਰਾਂ ਦੇਖੇ ਸੀ, ਖੁਆਬ ਜਿਉਣੀ ਜ਼ਿੰਦਗੀ ਦੇ ਸੰਗ ਪਿਆਰਾਂ ਦੇਖੇ ਸੀ। ਹੁਣ ਸ਼ਾਮ ਤੱਕ ਕੰਮ ਕਰਾਂ ਨਾ ਦੇਖੀ ਕਦੇ ਦੁਪਹਿਰ ਹੈ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਝਾੜੂ ਪੋਚਾ ਭਾਂਡੇ ਧੋਵਾਂ ਉਹ ਮੇਲੇ ਭਾਈ ਸੰਤੇ ਦੇ, ਹਾਸੇ ਖੇਡੇ ਸ਼ਾਮਾਂ ਵੇਲੇ ਉਹ ਮਖੌਲ ਚਾਚੇ ਬੇਅੰਤੇ ਦੇ। ਯਾਦ ਕਰਾਂ ਬੈਠਾ ਜਦੋਂ ਸ਼ਾਮੀਂ ਘਰੇ ਆ ਜਾਵਾਂ, ਹੋਵੇ ਬਸ ਮੇਰੇ ਤਾਂ ਪਿੰਡ ਉੱਡ ਕੇ ਮੈਂ ਆ ਜਾਵਾਂ। ਖਾ ਪੀ ਕੇ ਸੌਂ ਜਾਵਾਂ ਨਾ ਦੇਖੀ, ਖਾ ਪੀ ਕੇ ਸੌਂ ਜਾਵਾਂ ਨਾ ਮਿਲੇ ਪਿੰਡ ਦੀ ਉਹ ਸੈਰ ਹੈ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਸ਼ਾਇਰੀ ਲਿਖ ਕੱਢ ਲਵਾਂ ਦਿਲ ਦੇ ਗੁਬਾਰ ਨੀ, ਪਿੰਡੋਂ ਕੋਈ ਆ ਜਾਵੇ ਤਾਂ ਮੋਹ ਆਵੇ ਬੇਸ਼ੁਮਾਰ ਨੀ। ਡਾਲਰ ਵੀ ਕਾਹਦੇ ਸਾਨੂੰ ਕੈਨੇਡਾ ਮਹਿੰਗਾ ਪੈ ਗਿਆ, ਸਰੀਰ ਇੱਥੇ ਆ ਗਿਆ ਦਿਲ ਜਲੰਧਰ ਹੀ ਰਹਿ ਗਿਆ। ਆਖਰੀ ਹੁਣ ਸੁਪਨਾ ਮੇਰਾ ਮਿੱਠਾਪੁਰ ਪੈ ਜਾਵੇ ਬਸ ਪੈਰ ਨੀ, ਦਿਲ ਹੀ ਉਦਾਸ ਬਸ ਬਾਕੀ ਸਭ ਖੈਰ ਨੀ, ਬਾਕੀ ਸਭ ਖੈਰ। ਧੰਨਵਾਦ ਜੀ ਬਹੁਤ ਬਹੁਤ।
ਬਹੁਤ ਅੱਛੇ।